ਕ੍ਰਾਂਤੀਕਾਰੀਆਂ ਨੂੰ ਬੰਬ ਬਣਾਉਣ ਸਿਖਾਉਣ ਵਾਲੇ ਜਤੀਂਦਰ ਦਾਸ ਦੀ 63ਵੇਂ ਦਿਨਾਂ ਦੀ ਭੁੱਖ ਹੜਤਾਲ ਦੇ ਬਾਅਦ ਕੀ ਹਾਲਤ ਸੀ? Rehan Fazal ਲਿਖਦੇ ਨੇ BBC ਤੋਂ। ਮੈਂ ਤੁਹਾਡਾ ਦੋਸਤ Bhupinder Bharaj ਤੇ Doabaradio ਦਾ ਮੰਚ। ਦਸੰਬਰ 1928 ਦੇ ਵਿੱਚ ਕਾਂਗਰਸ ਸੰਮੇਲਨ ਦੇ ਦੌਰਾਨ ਜਦੋਂ ਭਗਤ ਸਿੰਘ ਕਲਕੱਤਾ ਗਏ, ਉੱਥੇ ਫਣੀਧਰ ਘੋਸ਼ ਨੇ ਉਹਨਾਂ ਦੀ ਮੁਲਾਕਾਤ ਹਿੰਦੁਸਤਾਨ ਸੋਸ਼ਲਿਸਟ ਰਿਪਬਲਿਕਨ ਆਰਮੀ ਦੇ ਮਿਹਨਤੀ ਕ੍ਰਾਂਤੀਕਾਰੀ ਜਤਿੰਦਰ ਨਾਥ ਦਾਸ ਦੇ ਨਾਲ ਕਰਵਾਈ ਸੀ। ਇਹ ਮੁਲਾਕਾਤ ਕਪੀਲਾ ਟੋਲਾ ਲੇਨ ਦੇ ਉੱਤਰ ਦੇ ਵਿੱਚ ਇੱਕ ਪਾਰਕ ਦੇ ਵਿੱਚ ਕਰਵਾਈ ਜਾਂਦੀ ਹੈ। ਭਗਤ ਸਿੰਘ ਉਸ ਜ਼ਮਾਨੇ ਦੇ ਵਿੱਚ ਇੱਕ ਅਜਿਹੇ ਸ਼ਖਸ ਦੀ ਭਾਲ ਦੇ ਵਿੱਚ ਸੀ ਜੋ ਉਹਨਾਂ ਨੇ ਬੰਬ ਬਣਾਉਣਾ ਸਿਖਾ ਦੇਣ। ਜਤਿੰਦਰ ਨੂੰ ਬੰਬ ਬਣਾਉਣ ਦੇ ਵਿੱਚ ਮੁਹਾਰਤ ਹਾਸਲ ਸੀ। ਇਹ ਕਲਾ ਉਹਨਾਂ ਨੇ ਸਚਿੰਦਰ ਨਾਥ ਸਨਿਆਲ ਤੋਂ ਸਿੱਖੀ ਸੀ। ਸ਼ੁਰੂਆਤ ਦੇ ਵਿੱਚ ਜਤਿੰਦਰ ਭਗਤ ਸਿੰਘ ਨੂੰ ਬੰਬ ਬਣਾਉਣਾ ਸਿਖਾਉਣ ਦੇ ਲਈ ਰਾਜ਼ੀ ਨਹੀਂ ਹੋਏ, ਪਰ ਭਗਤ ਸਿੰਘ ਦੇ ਜ਼ੋਰ ਦੇਣ ਤੇ ਉਹ ਇਸ ਦੇ ਲਈ ਰਾਜ਼ੀ ਹੋ ਗਏ। ਮਲਵਿੰਦਰਜੀਤ ਸਿੰਘ ਵੜੈਚ ਆਪਣੀ ਕਿਤਾਬ ਭਗਤ ਸਿੰਘ ਦੀ ਇੰਟਰਨਲ ਰੇਬੇਲ ਦੇ ਵਿੱਚ ਲਿਖਦੇ ਨੇ ਕਿ ਭਗਤ ਸਿੰਘ ਨੇ ਜਤਿੰਦਰ ਨੂੰ ਕਿਹਾ ਕਿ ਇਸ ਦੇ ਲਈ ਉਹਨਾਂ ਨੂੰ ਆਗਰਾ ਆਉਣਾ ਹੋਵੇਗਾ। ਜਤਿੰਦਰ ਨੇ ਕਿਹਾ ਕਿ ਕਿਉਂਕਿ ਇਸ ਵੇਲੇ ਆਗਰਾ ਦੇ ਵਿੱਚ ਕੋਹਰਾ ਪੈ ਰਿਹਾ ਹੋਵੇਗਾ ਤੇ ਇਸ ਦੇ ਲਈ ਬੰਬ ਬਣਾਉਣ ਦੇ ਲਈ ਜ਼ਰੂਰੀ ਗਨ ਕਾਟਨ ਲਈ ਜਿਹੜਾ ਸੀ ਬਰਫ਼ ਉੱਥੇ ਨਹੀਂ ਮਿਲ ਸਕੇਗੀ, ਪਰ ਕਲਕੱਤਾ ਦੇ ਵਿੱਚ ਇਹ ਆਸਾਨੀ ਦੇ ਨਾਲ ਉਪਲਬਧ ਹੋਵੇਗੀ। ਕਲਕੱਤਾ ਦੇ ਵਿੱਚ ਹੀ ਜਿਹੜਾ ਸੀ ਇਹ ਸਹੀ ਬਣੇਗਾ ਤੇ ਸਹੀ ਰਹੇਗੀ ਯੋਜਨਾ। ਉਹਨਾਂ ਨੇ ਫਣੀਧਰ ਅਤੇ ਭਗਤ ਸਿੰਘ ਨੂੰ ਕਲਕੱਤਾ ਦੇ ਵਿੱਚ ਜਗ੍ਹਾ ਜਿਹੜੀ ਸੀ ਪ੍ਰਦਾਨ ਕਰਨ ਦੇ ਲਈ ਕਹਿ ਦਿੱਤਾ। ਇਸ ਦੇ ਲਈ ਫਣੀਧਰ ਨੇ ਜਿਹੜੇ ਆਰੀਆ ਸਮਾਜ ਮੰਦਰ ਦੀ ਉੱਪਰਲੀ ਮੰਜ਼ਲ ਤੇ ਇੱਕ ਕਮਰਾ ਚੁਣਿਆ। ਭਗਤ ਸਿੰਘ ਨੇ ਉਹਨਾਂ ਨੂੰ ਬੰਬ ਬਣਾਉਣ ਦੇ ਲਈ ਸਮੱਗਰੀ ਖਰੀਦਣ ਦੇ ਲਈ 50 ਰੁਪਏ ਦਿੱਤੇ ਉਸ ਸਮੇਂ 'ਚ। ਉਹਨਾਂ ਨੇ ਕਾਲਜ ਸਕੁਏਅਰ ਦੇ ਆਸ-ਪਾਸ ਦੀਆਂ ਦੁਕਾਨਾਂ ਤੋਂ ਸਾਰਾ ਸਮਾਨ ਖਰੀਦਿਆ। ਜਦੋਂ ਭਗਤ ਸਿੰਘ ਕਲਕੱਤੇ ਤੋਂ ਵਾਪਸ ਆਏ ਤਾਂ ਜਤਿੰਦਰ ਨੇ ਉਹਨਾਂ ਨੂੰ ਬੰਬ ਦੇ 2 ਖੋਲ ਦਿੱਤੇ ਸੀ। ਆਗਰਾ ਪਹੁੰਚ ਕੇ ਕ੍ਰਾਂਤੀਕਾਰੀਆਂ ਨੂੰ ਜਿਹੜਾ ਸੀ ਸਿਖਲਾਈ ਦਿੱਤੀ। ਫਰਵਰੀ 1929 ਦੇ ਵਿੱਚ ਜਤਿੰਦਰਨਾਥ ਦਾਸ ਰੇਲ ਗੱਡੀ ਰਾਹੀਂ ਕ੍ਰਾਂਤੀਕਾਰੀਆਂ ਦੇ ਗੜ੍ਹ ਆਗਰਾ ਪਹੁੰਚੇ, ਜਿੱਥੇ ਭਗਤ ਸਿੰਘ ਨੇ ਸਟੇਸ਼ਨ ਤੇ ਉਹਨਾਂ ਦਾ ਸਵਾਗਤ ਕੀਤਾ। ਉੱਥੇ ਜਤਿੰਦਰ ਨੂੰ ਨਵਾਂ ਨਾਂ ਮਾਸਟਰ ਜੀ ਦਿੱਤਾ ਗਿਆ। ਆਗਰਾ ਦੇ ਵਿੱਚ ਜਿਹੜਾ ਸੀ ਬੰਬ ਬਣਾਉਣ ਦੇ ਲਈ ਉਹਨਾਂ ਨੇ ਹੀਂਗ ਕੀ ਮੰਡੀ ਦੇ ਵਿੱਚ, ਹਿੰਗ ਜਿਹੜੇ ਸਬਜ਼ੀ ਵਗੈਰਾ 'ਚ ਵੀ ਪਾਈ ਜਾਂਦੇ ਆ, ਹਿੰਗ ਦੀ ਜਿਹੜੀ ਮੰਡੀ ਸੀ, ਹੀਂਗ ਕੀ ਮੰਡੀ ਦੇ ਵਿੱਚ ਇੱਕ ਮਕਾਨ ਕਿਰਾਏ ਦੇ ਉੱਤੇ ਲਿਆ। ਉੱਥੇ ਉਹਨਾਂ ਨੇ ਕ੍ਰਾਂਤੀਕਾਰੀਆਂ ਦੇ ਲਈ ਬਹੁਤ ਸਾਰੇ ਜਿਹੜੇ ਬੰਬ ਬਣਾਏ ਤੇ ਉੱਥੇ ਮੌਜੂਦ ਲੋਕਾਂ ਨੂੰ ਬੰਬ ਦੇ ਕਵਰ ਡਿਜ਼ਾਈਨ ਕਰਨ, ਗਨ ਕਾਟਨ ਤੋਂ ਫਿਊਜ਼ ਬਣਾਉਣ ਤੇ ਵਿਸਫੋਟਕ ਬਣਾਉਣ ਦੀ ਸਿਖਲਾਈ ਵੀ ਦਿੱਤੀ। ਭਗਤ ਸਿੰਘ, ਚੰਦਰ ਸ਼ੇਖਰ ਆਜ਼ਾਦ, ਸਦਾ ਸ਼ਿਵ ਰਾਓ ਤੇ ਫਣੀਧਰ ਨੇ ਵੀ ਜਿਹੜਾ ਸੀ ਝਾਂਸੀ ਤੋਂ 20 ਕਿਲੋਮੀਟਰ ਦੂਰ ਜਾ ਕੇ ਇਸ ਬੰਬ ਦਾ ਪ੍ਰੀਖਣ ਵੀ ਕੀਤਾ ਸੀ।
ਅੱਗੇ ਗੱਲ ਆਉਂਦੀ ਹੈ ਮਹਾਤਮਾ ਗਾਂਧੀ ਦੀ। ਉਹਨਾਂ ਦਾ ਸਹਿਯੋਗ ਅੰਦੋਲਨ ਦੇ ਵਿੱਚ ਹਿੱਸਾ ਲਿਆ, ਜਿਹੜਾ ਹਿੱਸਾ ਕਿਵੇਂ ਲੈਂਦਾ ਹੈ। ਦਿਲਚਸਪ ਗੱਲ ਇਹ ਹੈ ਕਿ ਕ੍ਰਾਂਤੀਕਾਰੀ ਬਣਨ ਤੋਂ ਪਹਿਲਾਂ ਜਤਿੰਦਰ ਨੇ 1920-21 ਦੇ ਵਿੱਚ ਗਾਂਧੀ ਦੇ ਅਸਹਿਯੋਗ ਅੰਦੋਲਨ ਦੇ ਵਿੱਚ ਹਿੱਸਾ ਲਿਆ ਸੀ ਤੇ ਕਈ ਵਾਰ ਜੇਲ੍ਹ ਵੀ ਗਿਆ। ਉਹਨਾਂ ਨੂੰ ਬੰਗਾਲ ਦੀਆਂ ਕਈ ਜੇਲ੍ਹਾਂ ਦੇ ਵਿੱਚ ਰੱਖਿਆ ਗਿਆ, ਕਈ ਤਰ੍ਹਾਂ ਦੇ ਤਸੀਹੇ ਦਿੱਤੇ ਗਏ। ਫਿਰ ਜੇਲ੍ਹ ਪ੍ਰਸ਼ਾਸਨ ਦੇ ਮਾੜੇ ਵਤੀਰੇ ਦੇ ਵਿਰੋਧ ਦੇ ਵਿੱਚ ਉਹ 23 ਦਿਨਾਂ ਦੇ ਲਈ ਭੁੱਖ ਹੜਤਾਲ ਦੇ ਉੱਤੇ ਚਲੇ ਗਏ। ਇਸ ਤੋਂ ਬਾਅਦ ਉਹਨਾਂ ਨੂੰ ਬੰਗਾਲ ਦੀ ਜੇਲ੍ਹ ਤੋਂ ਮੀਆਂਵਾਲੀ ਜੇਲ੍ਹ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ। ਅੰਦੋਲਨ ਖਤਮ ਹੋਣ ਤੋਂ ਬਾਅਦ ਉਹਨਾਂ ਨੇ ਆਪਣੀ ਕਾਲਜ ਦੀ ਪੜ੍ਹਾਈ ਦੁਬਾਰਾ ਸ਼ੁਰੂ ਕੀਤੀ, ਪਰ ਉਹਨਾਂ ਨੇ ਦੇਸ਼ ਦੀ ਆਜ਼ਾਦੀ ਦੇ ਲਈ ਲੜਨ ਦਾ ਆਪਣਾ ਜਨੂੰਨ ਕਦੇ ਨਹੀਂ ਛੱਡਿਆ। ਜਦੋਂ 7 ਨਵੰਬਰ 1926 ਨੂੰ ਕਾਕੋਰੀ ਰੇਲ ਐਕਸ਼ਨ ਤੋਂ ਬਾਅਦ ਆਜ਼ਾਦੀ ਘੁਲਾਟੀਆਂ ਦੀ ਗ੍ਰਿਫਤਾਰੀ ਸ਼ੁਰੂ ਹੁੰਦੀ ਹੈ ਤਾਂ ਜਤਿੰਦਰ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਜਤਿੰਦਰ ਗੰਭੀਰ ਘੱਟ ਬੋਲਣ ਵਾਲੇ ਵਿਅਕਤੀ ਸਨ। ਭਾਵੇਂ ਉਹ ਘੱਟ ਬੋਲਦੇ, ਪਰ ਉਹਨਾਂ ਦੇ ਸਾਥੀ ਉਸ ਵੇਲੇ ਖਿੱਚੇ ਜਾਂਦੇ ਸਨ, ਉਹਨਾਂ ਵੱਲ ਨੂੰ ਖਿੱਚੇ ਜਾਂਦੇ ਉਹਨਾਂ ਦੀ ਪਰਸਨੈਲਿਟੀ ਤੋਂ। ਉਹਨਾਂ ਨੂੰ ਲਾਹੌਰ ਸਾਜ਼ਿਸ਼ ਕੇਸ ਦੇ ਸੰਬੰਧ ਦੇ ਵਿੱਚ ਇੱਕ ਵਾਰ ਫਿਰ ਗ੍ਰਿਫਤਾਰ ਕਰ ਲਿਆ ਗਿਆ। ਇਹ ਉਹਨਾਂ ਦੀ ਪੰਜਵੀਂ ਗ੍ਰਿਫਤਾਰੀ ਸੀ ਉਸ ਸਮੇਂ। 10 ਜੁਲਾਈ 1929 ਨੂੰ ਭੁੱਖ ਹੜਤਾਲ ਸ਼ੁਰੂ ਕਰਦੇ ਨੇ। ਉਦੋਂ ਭਗਤ ਸਿੰਘ, ਬਟੁਕੇਸ਼ਵਰ ਦੱਤ ਭੁੱਖ ਹੜਤਾਲ ਤੇ ਸਨ, ਪਰ ਸਰਕਾਰ ਉਹਨਾਂ ਦੀਆਂ ਮੰਗਾਂ ਮੰਨਣ ਦੇ ਲਈ ਤਿਆਰ ਨਹੀਂ ਸੀ। ਫਿਰ ਫੈਸਲਾ ਹੁੰਦਾ ਹੈ ਕਿ ਸਰਕਾਰ ਨੂੰ ਦਬਾਉਣ ਦੇ ਲਈ ਕੁਝ ਹੋਰ ਕਾਮਰੇਡ ਭੁੱਖ ਹੜਤਾਲ ਕਰਨ। ਉਸ ਸਮੇਂ ਕੇਵਲ ਜਤਿੰਦਰ ਦਾਸ ਨੂੰ ਭੁੱਖ ਹੜਤਾਲ ਦਾ ਪਹਿਲਾਂ ਤੋਂ ਹੀ ਤਜਰਬਾ ਸੀ, ਪਰ ਉਹ ਭਾਵਨਾਤਮਕ ਕਾਰਨਾਂ ਦੇ ਕਰਕੇ ਭੁੱਖ ਹੜਤਾਲ ਕਰਨ ਦੇ ਹੱਕ ਦੇ ਵਿੱਚ ਨਹੀਂ ਸਨ। ਉਹਨਾਂ ਦਾ ਮੰਨਣਾ ਸੀ ਕਿ ਭੁੱਖ ਹੜਤਾਲ ਰਿਵਾਲਵਰ ਅਤੇ ਪਿਸਤੌਲ ਦੀ ਲੜਾਈ ਨਾਲੋਂ ਵਧੇਰੇ ਔਖੀ ਲੜਾਈ ਹੈ। ਪਰ ਫਿਰ ਵੀ ਉਹਨਾਂ ਨੇ ਜੇਲ੍ਹ ਦੀਆਂ ਬਿਹਤਰ ਸਹੂਲਤਾਂ ਦੀ ਮੰਗ ਨੂੰ ਲੈ ਕੇ 10 ਜੁਲਾਈ 1929 ਨੂੰ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ। ਇਹ ਵੀ ਤੈਅ ਹੋਇਆ ਕਿ ਜੇਕਰ ਉਹ ਹੜਤਾਲ ਦੇ ਦੌਰਾਨ ਬਿਮਾਰ ਹੋ ਗਏ ਤਾਂ ਉਹ ਦਵਾਈ ਨਹੀਂ ਲੈਣਗੇ ਤੇ ਜਿੱਥੇ ਤੱਕ ਹੋ ਸਕੇ ਉਹ ਅਧਿਕਾਰੀਆਂ ਦੇ ਉਹਨਾਂ ਨੂੰ ਜ਼ਬਰਦਸਤੀ ਦੁੱਧ ਪਿਆਉਣ ਦੇ ਯਤਨਾਂ ਨੂੰ ਕਾਮਯਾਬ ਨਹੀਂ ਹੋਣ ਦੇਣਗੇ। ਪ੍ਰਸਿੱਧ ਆਜ਼ਾਦੀ ਘੁਲਾਟੀਏ ਸ਼ਿਵ ਵਰਮਾ ਆਪਣੀ ਪੁਸਤਕ ਕਿਤਾਬ ਰੈਮਿਨੀਸੈਂਸਜ਼ ਆਫ ਫੇਲੋ ਰੈਵੋਲਿਊਸ਼ਨਰੀਜ਼ ਦੇ ਵਿੱਚ ਲਿਖਦੇ ਨੇ ਕਿ ਸ਼ੁਰੂਆਤ ਦੇ ਵਿੱਚ ਸਾਰੇ ਕਾਮਰੇਡਾਂ ਨੇ ਤੁਰਨਾ ਫਿਰਨਾ ਜਾਰੀ ਰੱਖਿਆ ਤੇ ਸਰਕਾਰ ਨੇ ਵੀ ਇਸ ਆਸ ਦੇ ਵਿੱਚ ਉਹਨਾਂ ਵੱਲ ਧਿਆਨ ਨਹੀਂ ਦਿੱਤਾ ਕਿ ਕਮਜ਼ੋਰੀ ਆਉਂਦੇ ਹੀ ਉਹ ਭੁੱਖ ਹੜਤਾਲ ਤੋੜ ਦੇਣਗੇ। ਜੇਲ੍ਹ ਅਧਿਕਾਰੀ ਸਾਨੂੰ ਲੁਭਾਉਣ ਦੀਆਂ ਲਈ ਜਿਹੜਾ ਸਾਡੀਆਂ ਕੋਠੜੀਆਂ ਦੇ ਵਿੱਚ ਖਾਣ ਪੀਣ ਦੀਆਂ ਵਸਤੂਆਂ ਰੱਖਦੇ ਸਨ। ਜਿਵੇਂ ਹੀ ਉਹਨਾਂ ਦੀ ਪਿੱਠ ਮੁੜਦੀ ਤਾਂ ਸਾਰੇ ਕਾਮਰੇਡ ਖਾਣ ਵਾਲੀਆਂ ਚੀਜ਼ਾਂ ਨਸ਼ਟ ਕਰ ਦਿੰਦੇ ਸੀ। ਜਤਿੰਦਰ ਦਾਸ ਹੀ ਅਜਿਹਾ ਵਿਅਕਤੀ ਸੀ ਜਿਨ੍ਹਾਂ ਨੇ ਉਹਨਾਂ ਨੂੰ ਖਾਣ ਪੀਣ ਵਾਲੀਆਂ ਵਸਤੂਆਂ ਵੱਲ ਤੱਕਿਆ ਵੀ ਨਹੀਂ ਸੀ ਉਸ ਸਮੇਂ। ਹੜਤਾਲ ਕਰਨ ਵਾਲਿਆਂ ਨੂੰ ਨੱਕ ਰਾਹੀਂ ਦੁੱਧ ਪਿਆਉਣ ਦੀ ਕੋਸ਼ਿਸ਼ ਵੀ ਹੋਈ।
10 ਦਿਨਾਂ ਬਾਅਦ ਜਦੋਂ ਕੁਝ ਕੈਦੀਆਂ ਦੀ ਹਾਲਤ ਵਿਗੜਨ ਲੱਗ ਗਈ ਤਾਂ ਸਰਕਾਰ ਵੱਲੋਂ ਸੱਦੇ ਗਏ ਡਾਕਟਰਾਂ ਨੇ ਭੁੱਖ ਹੜਤਾਲ ਤੇ ਬੈਠੇ ਕੈਦੀਆਂ ਨੂੰ ਜ਼ਬਰਦਸਤੀ ਦੁੱਧ ਪਿਆਉਣ ਦੀ ਜਿਹੜੀ ਦਾ ਬੀੜਾ ਚੁੱਕ ਲਿਆ। ਸ਼ਿਵ ਵਰਮਾ ਲਿਖਦੇ ਨੇ, ਸ਼ਿਵ ਵਰਮਾ, 8 ਇੰਚ ਜਾਂ 10 ਤਕੜੇ, 8 ਜਾਂ 10 ਲੋਕ ਤਕੜੇ ਲੋਕ ਅੱਗੇ ਆ ਕੇ ਸਾਡੇ ਵਿੱਚੋਂ ਇੱਕ ਨੂੰ ਘੇਰ ਲੈਂਦੇ, ਫਿਰ ਉਸ ਨੂੰ ਜ਼ਬਰਦਸਤੀ ਫੜ ਕੇ ਜ਼ਮੀਨ ਤੇ ਲਟਾ ਦਿੰਦੇ। ਜਿੰਨਾ ਚਿਰ ਉਸ ਦੀ ਤਾਕਤ ਬਣੀ ਰਹਿੰਦੀ ਕੈਦੀ ਉਸ ਦਾ ਵਿਰੋਧ ਕਰਦੇ, ਪਰ 1 ਬਨਾਮ 10 ਮੁਕਾਬਲੇ ਦੇ ਵਿੱਚ ਇਹ ਲੋਕ ਕੈਦੀ ਨੂੰ ਪਛਾੜ ਦਿੰਦੇ ਤੇ ਉਸ ਨੂੰ ਲੰਮੇ ਪਾਉਣ ਦੇ ਵਿੱਚ ਸਫਲ ਹੋ ਜਾਂਦੇ। ਫਿਰ ਉਸ ਦੇ ਨੱਕ ਰਾਹੀਂ ਉਸ ਦੇ ਢਿੱਡ ਦੇ ਵਿੱਚ ਇੱਕ ਲੰਮੀ ਨਾਲੀ ਪਾਈ ਜਾਂਦੀ। ਹੜਤਾਲੀ ਕੈਦੀ ਜਾਂ ਤਾਂ ਉੱਚੀ ਉੱਚੀ ਖੰਘਦਾ ਸੀ ਜਾਂ ਟਿਊਬ ਨੂੰ ਪੇਟ ਦੇ ਵਿੱਚ ਜਾਣ ਤੋਂ ਰੋਕਦਾ ਸੀ। ਕਈ ਵਾਰੀ ਨਲੀ ਨੱਕ ਤੋਂ ਤਿਲਕ ਕੇ ਉਸ ਦੇ ਮੂੰਹ ਦੇ ਵਿੱਚ ਵੜ ਜਾਂਦੀ ਤੇ ਉਹ ਉਸ ਨੂੰ ਦੰਦਾਂ ਦੇ ਨਾਲ ਦਬਾ ਲੈਂਦੇ। ਇੱਥੇ ਡਾਕਟਰ ਦੇ ਸਬਰ ਦਾ ਇਮਤਿਹਾਨ ਹੁੰਦਾ ਸੀ। ਕਈ ਵਾਰ ਡਾਕਟਰ ਆਪਣਾ ਸਬਰ ਗੁਆ ਬੈਠਦੇ ਤੇ ਉਸ ਕੈਦੀ ਨੂੰ ਉਸੇ ਹਾਲਤ ਦੇ ਵਿੱਚ ਛੱਡ ਕੇ ਅਗਲੇ ਕੈਦੀ ਨੂੰ ਦਬੋਚ ਲੈਂਦੇ। ਜਤਿੰਦਰ ਦੇ ਫੇਫੜਿਆਂ ਦੇ ਵਿੱਚ 1 ਲੀਟਰ ਦੁੱਧ ਪਾਇਆ ਗਿਆ ਸੀ। ਜਤਿੰਦਰ ਨੂੰ ਇਸ ਸਾਰੀ ਕਵਾਇਦ ਬਾਰੇ ਪਹਿਲਾਂ ਹੀ ਅੰਦਾਜ਼ਾ ਸੀ। ਇਸ ਦੇ ਲਈ ਡਾਕਟਰਾਂ ਨੇ ਪਹਿਲੇ ਦਿਨ ਹੀ ਉਸ ਤੋਂ ਹਾਰ ਮੰਨ ਲਈ ਸੀ। ਜਿਸ ਡਾਕਟਰ ਦਾ ਜਤਿੰਦਰ ਦਾਸ ਦੇ ਨਾਲ ਵਾਹ ਪਿਆ ਸੀ, ਉਹ ਪਹਿਲਾਂ ਲਾਹੌਰ ਦੇ ਇੱਕ ਮਾਨਸਿਕ ਹਸਪਤਾਲ ਦਾ ਇੰਚਾਰਜ ਸੀ। ਉਹ ਲੋਕਾਂ ਨੂੰ ਜ਼ਬਰਦਸਤੀ ਦੁੱਧ ਪਿਆਉਣ ਦੇ ਵਿੱਚ ਮੁਹਾਰਤ ਰੱਖਦਾ ਸੀ, ਸਪੈਸ਼ਲਿਸਟ ਸੀ। ਮਾਨਸਿਕ ਰੋਗੀਆਂ ਦੇ ਨਾਲ ਲਗਾਤਾਰ ਰਹਿਣ ਦੇ ਕਾਰਨ ਉਸ ਦਾ ਆਪਣਾ ਸੁਭਾਅ ਵੀ ਉਹਨਾਂ ਦੇ ਵਰਗਾ ਹੀ ਹੋ ਗਿਆ। ਜਤਿੰਦਰ ਦੇ ਸਾਹਮਣੇ ਦਾਲ ਨਾ ਗਲਣ ਕਾਰਨ ਉਹ ਚਿੜਚਿੜਾ ਹੋ ਗਿਆ। ਉਸਨੇ ਸਾਰਿਆਂ ਦੇ ਸਾਹਮਣੇ ਦਾਸ ਨੂੰ ਲਲਕਾਰਿਆ ਸੀ ਤੇ ਕਿਹਾ ਸੀ, ਮੈਂ ਦੇਖਦਾ ਕਿ ਤੁਸੀਂ ਮੇਰੇ ਕੰਮ ਦੇ ਵਿੱਚ ਕਿਵੇਂ ਰੁਕਾਵਟ ਪਾਉਂਦੇ ਹੋ। 26 ਜੁਲਾਈ ਨੂੰ ਸਾਰੇ ਕੈਦੀਆਂ ਦੇ ਨਾਲ ਨਿਪਟਣ ਤੋਂ ਬਾਅਦ ਉਹ ਡਾਕਟਰ ਜਤਿੰਦਰ ਦਾਸ ਦੇ ਕੋਲ ਆਇਆ। ਜਦੋਂ ਜ਼ਬਰਦਸਤੀ ਦੁੱਧ ਪਿਆਉਣ ਦਾ ਪਹਿਲਾ ਕਦਮ ਨਾਕਾਮ ਹੋ ਗਿਆ ਤਾਂ ਉਸਨੇ ਸਭ ਤੋਂ ਪਹਿਲਾਂ ਜਤਿੰਦਰ ਦੀ ਨੱਕ ਦੇ ਵਿੱਚ ਪਾਈਪ ਪਾਇਆ। ਦਾਸ ਨੇ ਉਸ ਪਾਈਪ ਨੂੰ ਦੰਦ ਦੇ ਨਾਲ ਦਬਾ ਲਿਆ। ਸ਼ਿਵ ਵਰਮਾ ਲਿਖਦੇ ਨੇ ਕਿ ਡਾਕਟਰ ਨੇ ਫਿਰ ਦੂਜੀ ਨੱਕ ਦੇ ਵਿੱਚੋਂ ਪਾਈਪ ਪਾਉਣ ਦੀ ਕੋਸ਼ਿਸ਼ ਕੀਤੀ। ਦਾਸ ਨੂੰ ਲੱਗਾ ਜਿਵੇਂ ਉਸ ਦਾ ਦਮ ਘੁੱਟ ਰਿਹਾ ਹੋਵੇ, ਫਿਰ ਵੀ ਉਸਨੇ ਬਿਨਾਂ ਮੂੰਹ ਖੋਲ੍ਹੇ ਪਾਈਪ ਨੂੰ ਆਪਣੇ ਪੇਟ ਤੱਕ ਪਹੁੰਚਣ ਤੋਂ ਰੋਕਣ ਦੀ ਕੋਸ਼ਿਸ਼ ਕੀਤੀ। ਪੇਟ ਦੇ ਵਿੱਚ ਜਾਣ ਦੀ ਬਜਾਏ ਦੂਜੀ ਪਾਈਪ ਉਸਦੇ ਫੇਫੜਿਆਂ ਦੇ ਵਿੱਚ ਚਲੀ ਗਈ। ਦਰਦ ਦੇ ਕਾਰਨ ਉਸਦੀਆਂ ਅੱਖਾਂ ਘੁੰਮਣ ਲੱਗੀਆਂ, ਪਰ ਡਾਕਟਰ ਨੇ ਉਸਦੇ ਚਿਹਰੇ ਵੱਲ ਵੀ ਨਾ ਦੇਖਿਆ ਤੇ 1 ਲੀਟਰ ਦੁੱਧ ਉਸਦੇ ਫੇਫੜਿਆਂ ਦੇ ਵਿੱਚ ਪਾ ਸੁੱਟਿਆ। ਆਪਣੀ ਸਫਲਤਾ ਤੋਂ ਸੰਤੁਸ਼ਟ ਹੋ ਕੇ ਉਹ ਉਹਨਾਂ ਨੂੰ ਉੱਥੇ ਹੀ ਦਰਦ ਦੇ ਵਿੱਚ ਛੱਡ ਕੇ ਅਗਲੇ ਕੈਦੀ ਵੱਲ ਚਲਿਆ ਗਿਆ। ਦਵਾਈ ਲੈਣ ਅਤੇ ਟੀਕਾ ਲਗਾਉਣ ਤੋਂ ਇਨਕਾਰ ਕੀਤਾ। ਇਹ ਘਟਨਾ ਹਸਪਤਾਲ ਦੇ ਵਿੱਚ ਵਾਪਰੀ। ਦਾਸ ਦੀ ਮਾੜੀ ਹਾਲਤ ਦੇਖ ਕੇ ਉਸਦੇ ਦਰਜਨ ਦੇ ਕਰੀਬ ਦੋਸਤ ਉਸਦੇ ਕੋਲ ਪਹੁੰਚ ਗਏ।
ਜਤਿੰਦਰ ਦੇ ਸਰੀਰ ਦਾ ਤਾਪਮਾਨ ਵੱਧਦਾ ਜਾ ਰਿਹਾ ਸੀ। ਉਸ ਨੂੰ ਲਗਾਤਾਰ ਖਾਂਸੀ ਹੋ ਰਹੀ ਸੀ ਤੇ ਸਾਹ ਲੈਣ ਦੇ ਵਿੱਚ ਕਾਫੀ ਤਕਲੀਫ। ਉਸ ਦੀ ਹਾਲਤ ਦੇਖ ਕੇ ਉੱਥੇ ਮੌਜੂਦ ਉਹਨਾਂ ਦੇ ਦੋਸਤਾਂ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਅੱਧੇ ਘੰਟੇ ਬਾਅਦ ਡਾਕਟਰ ਦੀ ਪੂਰੀ ਟੀਮ ਉੱਥੇ ਪਹੁੰਚੀ। ਉਹਨਾਂ ਨੇ ਜਤਿੰਦਰ ਨੂੰ ਮੰਜੇ ਤੇ ਲਿਟਾਇਆ। ਉਦੋਂ ਤੱਕ ਦਾਸ ਲਗਭਗ ਬੇਹੋਸ਼ ਹੋ ਚੁੱਕਿਆ ਸੀ। ਜਦੋਂ ਡਾਕਟਰ ਨੇ ਉਹਨਾਂ ਦੇ ਮੂੰਹ ਦੇ ਵਿੱਚ ਦਵਾਈ ਪਾਉਣੀ ਸ਼ੁਰੂ ਕੀਤੀ ਤਾਂ ਪਤਾ ਹੀ ਨਹੀਂ ਕਿੱਥੋਂ ਉਹਨਾਂ ਦੇ ਸਰੀਰ ਦੇ ਵਿੱਚ ਇੰਨੀ ਤਾਕਤ ਆ ਗਈ ਕਿ ਉਹ ਚੀਕਿਆ ਵੀ ਨਹੀਂ। ਜਦੋਂ ਉਹਨਾਂ ਦੇ ਸਾਥੀਆਂ ਨੇ ਉਹਨਾਂ ਨੂੰ ਦਵਾਈ ਲੈਣ ਦੇ ਲਈ ਜ਼ੋਰ ਪਾਇਆ ਤਾਂ ਉਹ ਦਰਦ ਦੇ ਵਿੱਚ ਵੀ ਮੁਸਕਰਾਇਆ। ਅੰਤ ਤੱਕ ਉਹਨਾਂ ਨੇ ਨਾ ਤਾਂ ਕੋਈ ਟੀਕਾ ਲਗਵਾਇਆ ਤੇ ਨਾ ਹੀ ਕੋਈ ਦਵਾਈ ਲਈ। ਜਦੋਂ ਡਾਕਟਰ ਥੱਕ ਹਾਰ ਕੇ ਚਲਿਆ ਗਿਆ ਤਾਂ ਉਹਨਾਂ ਨੇ ਅੱਖਾਂ ਖੋਲ੍ਹੀਆਂ। ਆਪਣੇ ਆਪ ਨੂੰ ਆਪਣੇ ਦੋਸਤਾਂ ਦੇ ਵਿੱਚ ਘਿਰਿਆ ਦੇਖ ਕੇ ਉਹ ਇੱਕ ਵਾਰ ਫਿਰ ਮੁਸਕਰਾਏ ਤੇ ਬਹੁਤ ਹੀ ਕਮਜ਼ੋਰ ਆਵਾਜ਼ ਦੇ ਵਿੱਚ ਜਤਿੰਦਰ ਨੇ ਸਾਨਿਆਲ ਨੂੰ ਸੰਬੋਧਿਤ ਕਰਦੇ ਹੋਏ ਕਿਹਾ, ਹੁਣ ਉਹ ਮੈਨੂੰ ਕਦੇ ਵੀ ਕੁਝ ਨਹੀਂ ਖੁਆ ਸਕਣਗੇ। ਭਗਤ ਸਿੰਘ ਦੇ ਕਹਿਣ ਦੇ ਉੱਤੇ ਅਨੀਮਾ ਕਰਵਾਇਆ ਗਿਆ। ਉਸ ਦਿਨ ਤੋਂ ਬਾਅਦ ਉਹ ਹੌਲੀ-ਹੌਲੀ ਮੌਤ ਦੇ ਨੇੜੇ ਆਉਂਦੇ ਗਏ। ਕੁਝ ਹੀ ਦਿਨਾਂ ਦੇ ਵਿੱਚ ਉਹਨਾਂ ਦੀ ਹਾਲਤ ਕਾਫੀ ਵਿਗੜ ਗਈ। ਉਹਨਾਂ ਦੇ ਸਾਰੇ ਸਰੀਰ ਦੇ ਵਿੱਚ ਜ਼ਹਿਰ ਫੈਲ ਗਿਆ। ਉਹਨਾਂ ਦੀਆਂ ਅੱਖਾਂ ਅੱਧੀਆਂ ਬੰਦ ਰਹਿਣ ਲੱਗ ਪਈਆਂ। ਡਾਕਟਰ ਉਹਨਾਂ ਨੂੰ ਅਨੀਮਾ ਦੇਣਾ ਚਾਹੁੰਦੇ ਸਨ, ਪਰ ਦਾਸ ਇਸ ਦੇ ਲਈ ਰਾਜ਼ੀ ਨਹੀਂ ਹੋਏ। ਸ਼ਿਵ ਵਰਮਾ ਲਿਖਦੇ ਨੇ, ਕਿਸੇ ਨੇ ਸਰਕਾਰ ਨੂੰ ਸੁਝਾਅ ਦਿੱਤਾ ਕਿ ਸ਼ਾਇਦ ਜਤਿੰਦਰ ਦਾਸ ਭਗਤ ਸਿੰਘ ਦੀ ਗੱਲ ਸੁਣ ਲੈਣ। ਇਸ ਕੰਮ ਦੇ ਲਈ ਭਗਤ ਸਿੰਘ ਨੂੰ ਕੇਂਦਰੀ ਜੇਲ੍ਹ ਲਿਆਂਦਾ ਗਿਆ। ਭਗਤ ਸਿੰਘ ਦੇ ਕਹਿਣ ਦੇ ਉੱਤੇ ਉਹ ਅਜਿਹਾ ਕਰਵਾਉਣ ਦੇ ਲਈ ਤਿਆਰ ਹੋ ਗਏ। ਇਸ ਤੇ ਜੇਲ੍ਹ ਅਧਿਕਾਰੀ ਨੇ ਉਸ ਨੂੰ ਤਾੜਨਾ ਕੀਤੀ ਕਿ ਪਹਿਲਾਂ ਤਾਂ ਉਹ ਅਨੀਮਾ ਕਰਵਾਉਣ ਦੇ ਲਈ ਤਿਆਰ ਨਹੀਂ ਸੀ, ਤੁਸੀਂ ਭਗਤ ਸਿੰਘ ਦੇ ਕਹਿਣ ਦੇ ਉੱਤੇ ਇਸ ਨੂੰ ਕਿਉਂ ਮੰਨ ਲਿਆ ਹੈ? ਜਤਿੰਦਰ ਦਾ ਜਵਾਬ ਸੀ, ਸ਼੍ਰੀਮਾਨ, ਤੁਹਾਨੂੰ ਇਹ ਅੰਦਾਜ਼ਾ ਹੀ ਵੀ ਹੈ ਕਿ ਭਗਤ ਸਿੰਘ ਕਿੰਨੇ ਮਹਾਨ ਨੇ, ਮੈਂ ਉਹਨਾਂ ਦੀ ਕੋਈ ਗੱਲ ਨਹੀਂ ਟਾਲ ਸਕਦਾ। ਇਸੇ ਤਰ੍ਹਾਂ ਜਦੋਂ ਭਗਤ ਸਿੰਘ ਨੇ ਉਹਨਾਂ ਨੂੰ ਦਵਾਈ ਲੈਣ ਦੇ ਲਈ ਕਿਹਾ ਤਾਂ ਉਹਨਾਂ ਦਾ ਜਵਾਬ ਸੀ, ਦੇਖੋ ਭਗਤ ਸਿੰਘ, ਮੈਂ ਜਾਣਦਾ ਕਿ ਮੈਨੂੰ ਆਪਣਾ ਵਾਅਦਾ ਨਹੀਂ ਤੋੜਨਾ ਚਾਹੀਦਾ, ਪਰ ਮੈਂ ਤੁਹਾਡੀ ਕਹੀ ਕੋਈ ਗੱਲ ਮੋੜ ਵੀ ਨਹੀਂ ਸਕਦਾ। ਇਸ ਦੇ ਲਈ ਭਵਿੱਖ ਦੇ ਵਿੱਚ ਮੈਨੂੰ ਅਜਿਹੀਆਂ ਬੇਨਤੀਆਂ ਨਾ ਕਰਨਾ ਜੀ। ਜ਼ਮਾਨਤ ਦੀ ਪੇਸ਼ਕਸ਼ ਠੁਕਰਾਈ ਗਈ। ਉਹਨਾਂ ਦੀ ਵਿਗੜਦੀ ਹਾਲਤ ਨੂੰ ਦੇਖਦਿਆਂ ਸਰਕਾਰ ਨੇ ਪਹਿਲਾਂ ਉਹਨਾਂ ਨੂੰ ਮਿਓ ਹਸਪਤਾਲ ਭੇਜਣਾ ਚਾਹਿਆ ਸੀ, ਪਰ ਜਦੋਂ ਉਹਨਾਂ ਨੇ ਉਹਨਾਂ ਦੀ ਕੋਈ ਗੱਲ ਨਾ ਸੁਣੀ ਨਾ, ਤਾਂ ਸਰਕਾਰ ਉਸ ਨੂੰ ਜ਼ਮਾਨਤ ਤੇ ਰਿਹਾ ਕਰਨ ਦੇ ਲਈ ਤਿਆਰ ਹੋ ਗਈ ਸੀ। ਇਸ ਦੇ ਦੌਰਾਨ ਜੇਲ੍ਹ ਕਮੇਟੀ ਨੇ ਜਤਿੰਦਰ ਨੂੰ ਬਿਨਾਂ ਕਿਸੇ ਸ਼ਰਤ ਤੋਂ ਰਿਹਾ ਕਰਨ ਦੀ ਸਿਫਾਰਸ਼ ਵੀ ਕੀਤੀ, ਪਰ ਸਰਕਾਰ ਨੇ ਇਸ ਤਜਵੀਜ਼ ਨੂੰ ਆਪਣੀ ਇੱਜ਼ਤ ਦਾ ਵਿਸ਼ਾ ਬਣਾ ਕੇ ਰੱਦ ਕਰ ਦਿੱਤਾ। ਕੁਲਦੀਪ ਨਈਅਰ ਆਪਣੀ ਕਿਤਾਬ Without Fear the Life and Trial of Bhagat Singh ਵਿੱਚ ਲਿਖਦੇ ਹੈ, ਸਰਕਾਰ ਨੇ ਉਹਨਾਂ ਨੂੰ ਜ਼ਮਾਨਤ ਦੇ ਉੱਤੇ ਰਿਹਾ ਕਰਨ ਦੀ ਪੇਸ਼ਕਸ਼ ਕੀਤੀ, ਪਰ ਜਤਿੰਦਰ ਰਾਜ਼ੀ ਨਹੀਂ ਹੋਏ।
ਕਿਸੇ ਵਪਾਰੀ ਨੇ ਪ੍ਰਸ਼ਾਸਨ ਦੇ ਕਹਿਣ ਦੇ ਉੱਤੇ ਉਹਨਾਂ ਦੀ ਜ਼ਮਾਨਤ ਲਈ ਪੈਸੇ ਵੀ ਜਮ੍ਹਾਂ ਕਰਵਾ ਦਿੱਤੇ, ਪਰ ਜਤਿੰਦਰ ਨੇ ਲੈਣ ਤੋਂ ਇਨਕਾਰ ਕਰ ਦਿੱਤਾ। ਸਰਕਾਰ ਨੇ ਦਾਅਵਾ ਕੀਤਾ ਕਿ ਉਹ ਭੁੱਖ ਹੜਤਾਲ ਤੇ ਬੈਠੇ ਸਾਰੇ ਕੈਦੀਆਂ ਦੀ ਰਿਹਾਈ ਦੀ ਮੰਗ ਕਰ ਰਹੇ ਸਨ, ਪਰ ਇਹ ਠੀਕ ਨਹੀਂ ਸੀ। ਉਹਨਾਂ ਨੇ ਇਸ ਮਾਮਲੇ ਨੂੰ ਜੇਲ੍ਹ ਦੇ ਵਿੱਚ ਮਿਲ ਰਹੀਆਂ ਸਹੂਲਤਾਂ ਨੂੰ ਲੈ ਕੇ ਹੋ ਰਹੀਆਂ ਲੜਾਈਆਂ ਤੋਂ ਵੱਖਰਾ ਰੱਖਿਆ ਸੀ। ਸਾਥੀਆਂ ਨੂੰ ਇੱਕ ਇੱਕ ਬਿਸਕੁਟ ਖੁਆਇਆ ਸੀ। ਕੁਝ ਦਿਨਾਂ ਬਾਅਦ ਜੇਲ੍ਹ ਅਧਿਕਾਰੀਆਂ ਨੇ ਜਤਿੰਦਰ ਦਾਸ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਸੁੱਟਣ ਦੀ ਪੂਰੀ ਕੋਸ਼ਿਸ਼ ਕੀਤੀ। ਦਾਸ ਨੇ ਜੇਲ੍ਹ ਸੁਪਰੀਡੈਂਟ ਨੂੰ ਸੂਚਿਤ ਕੀਤਾ ਕਿ ਉਹ ਜ਼ਮਾਨਤ ਸਵੀਕਾਰ ਨਹੀਂ ਕਰਨਗੇ। ਇਸ ਤੇ ਬ੍ਰਿਟਿਸ਼ ਸੁਪਰੀਡੈਂਟ ਨੇ ਈਸਾ ਮਸੀਹ ਦੇ ਨਾਮ ਤੇ ਸਹੁੰ ਖਾਧੀ ਕਿ ਉਹ ਜਤਿੰਦਰ ਨੂੰ ਜ਼ਬਰਦਸਤੀ ਉਹਨਾਂ ਦੀ ਮਰਜ਼ੀ ਦੇ ਖਿਲਾਫ ਜੇਲ੍ਹ ਦੇ ਵਿੱਚੋਂ ਕੱਢਣ ਦੀ ਕੋਸ਼ਿਸ਼ ਨਹੀਂ ਕਰਨਗੇ। ਸ਼ਿਵ ਵਰਮਾ ਲਿਖਦੇ ਨੇ ਕਿ ਕਰੀਬ ਇੱਕ ਹਫ਼ਤੇ ਦੇ ਬਾਅਦ ਜਤਿੰਦਰ ਨੇ ਸਾਨੂੰ ਸਾਰਿਆਂ ਨੂੰ ਇਕੱਠਾ ਕੀਤਾ। ਉਹਨਾਂ ਦੇ ਭਰਾ ਕਿਰਨ ਦਾਸ ਨੂੰ ਉਹਨਾਂ ਦੇ ਨਾਲ ਰਹਿਣ ਦੇ ਲਈ ਇਜਾਜ਼ਤ ਦਿੱਤੀ ਗਈ। ਉਹ ਇੱਕ ਬਿਸਕੁਟ ਦਾ ਪੈਕਟ ਲੈ ਕੇ ਆਏ। ਜਤਿੰਦਰ ਨੇ ਸਾਨੂੰ ਸਾਰਿਆਂ ਨੂੰ ਬਿਸਕੁਟ ਦੇ ਕੇ ਕਿਹਾ, ਅਸੀਂ ਆਪਣੀ ਭੁੱਖ ਹੜਤਾਲ ਨਹੀਂ ਤੋੜ ਰਹੇ। ਇਹ ਤੁਹਾਡੇ ਨਾਲ ਸਾਡਾ ਆਖਰੀ ਭੋਜਨ ਹੈ। ਇਹ ਤੁਹਾਡੇ ਲਈ ਮੇਰੇ ਪਿਆਰ ਦਾ ਪ੍ਰਤੀਕ ਹੈ। ਅਸੀਂ ਸਾਰਿਆਂ ਨੇ ਉਹ ਬਿਸਕੁਟ ਖਾਧਾ। ਫਿਰ ਉਹਨਾਂ ਨੇ ਨਜ਼ਰੂਲ ਇਸਲਾਮ ਦਾ ਉਹ ਮਸ਼ਹੂਰ ਗੀਤ ਸੁਣਾਇਆ, ਬੋਲੋ ਵੀਰ ਚਿਰ ਉੱਨਤ ਮਾਮ ਸ਼ੀਰ। ਉਹ ਦੇਰ ਰਾਤ ਤੱਕ ਆਪਣੀ ਕਮਜ਼ੋਰ ਆਵਾਜ਼ ਦੇ ਵਿੱਚ ਸਾਡੇ ਨਾਲ ਗੱਲਾਂ ਕਰਦੇ ਰਹੇ। ਉਹ ਉਹਨਾਂ ਲੋਕਾਂ ਬਾਰੇ ਪੁੱਛਦੇ ਰਹੇ ਜੋ ਉਸ ਸਮੇਂ ਸਾਡੇ ਨਾਲ ਨਹੀਂ ਸਨ। ਇਹ ਸਾਰੀਆਂ ਚੀਜ਼ਾਂ ਉਸ ਦੀਵੇ ਵਾਂਗ ਸਨ ਜੋ ਬੁਝਣ ਤੋਂ ਪਹਿਲਾਂ ਫੜਫੜਾਉਂਦਾ ਹੈ। ਕੁਝ ਦਿਨਾਂ ਬਾਅਦ ਉਹਨਾਂ ਨੇ ਬੋਲਣਾ ਬੰਦ ਕਰ ਦਿੱਤਾ। ਉਹਨਾਂ ਦੇ ਹੱਥ ਪੈਰ ਸੁੱਜਣ ਲੱਗ ਗਏ, ਅੱਖਾਂ ਲਗਭਗ ਬੰਦ ਹੋ ਗਈਆਂ। ਇਸ ਹਾਲਤ ਦੇ ਵਿੱਚ ਵੀ ਉਹਨਾਂ ਨੇ ਸਿਰ ਹਿਲਾ ਹਿਲਾ ਕੇ ਹਰ ਸਵਾਲ ਦਾ ਹਾਂ ਜਾਂ ਨਾ ਦੇ ਵਿੱਚ ਜਵਾਬ ਦਿੱਤਾ। ਆਖਰ ਦੇ ਵਿੱਚ ਉਹ ਅਲਵਿਦਾ ਕਹਿੰਦੇ ਆ। ਭੁੱਖ ਹੜਤਾਲ ਦੇ 63ਵੇਂ ਦਿਨ 13 ਸਤੰਬਰ ਨੂੰ ਜਦੋਂ ਉਹਨਾਂ ਦੀ ਹਾਲਤ ਜ਼ਿਆਦਾ ਗੰਭੀਰ ਹੋ ਜਾਂਦੀ ਹੈ ਤਾਂ ਡਾਕਟਰਾਂ ਨੇ ਉਹਨਾਂ ਨੂੰ ਟੀਕਾ ਲਗਾਉਣਾ ਚਾਹਿਆ। ਉਹ ਇਸ ਭੁਲੇਖੇ ਦੇ ਵਿੱਚ ਸਨ ਕਿ ਲਗਭਗ ਬੇਹੋਸ਼ ਹੋ ਚੁੱਕੇ ਜਤਿੰਦਰ ਨੂੰ ਪਤਾ ਨਹੀਂ ਲੱਗੇਗਾ ਕਿ ਟੀਕਾ ਲਗਾਇਆ ਜਾ ਰਿਹਾ। ਪਰ ਜਿਵੇਂ ਹੀ ਉਹਨਾਂ ਨੇ ਸਪਿਰਿਟ ਨੂੰ ਜਿਹੜਾ ਸੀ ਉਹਨਾਂ ਦੀ ਬਾਂਹ ਦੇ ਉੱਤੇ ਲਗਾਇਆ, ਉਹਨਾਂ ਨੇ ਆਪਣੀਆਂ ਅੱਖਾਂ ਖੋਲ੍ਹੀਆਂ ਤੇ ਫਟੀ ਹੋਈ ਆਵਾਜ਼ ਦੇ ਵਿੱਚ ਚੀਕੇ, ਨਹੀਂ ਨਹੀਂ, ਚੀਕੇ, ਕਹਿੰਦੇ ਨਹੀਂ। ਇਹ ਸੁਣਦੇ ਹੀ ਡਾਕਟਰਾਂ ਦੇ ਵੱਧਦੇ ਕਦਮ ਪਿੱਛੇ ਹਟ ਗਏ। ਕੁਝ ਸਮੇਂ ਬਾਅਦ ਉਹਨਾਂ ਦੀਆਂ ਅੱਖਾਂ ਹਮੇਸ਼ਾ ਲਈ ਬੰਦ ਹੋ ਗਈਆਂ। ਉਸ ਦਿਨ ਜੇਲ੍ਹਾਂ ਦੇ ਵਿੱਚ ਬੰਦ ਉਹਨਾਂ ਦੇ ਸਾਥੀਆਂ ਨੂੰ ਅੰਤਮ ਸੰਸਕਾਰ ਦੇ ਲਈ ਹਸਪਤਾਲ ਲਿਆਂਦਾ ਗਿਆ। ਉਹਨਾਂ ਦੇ ਆਲੇ ਦੁਆਲੇ ਖੜ੍ਹੇ ਹੋ ਕੇ ਉਹਨਾਂ ਨੂੰ ਅੰਤਮ ਸ਼ਰਧਾਂਜਲੀ ਦਿੱਤੀ ਗਈ। 63 ਦਿਨਾਂ ਦੇ ਵਰਤ ਤੋਂ ਬਾਅਦ ਜਤਿੰਦਰ ਦਾਸ ਦੀ ਮੌਤ ਹੋਈ। ਉਸ ਸਮੇਂ ਉਹਨਾਂ ਦੀ ਉਮਰ ਸਿਰਫ 25 ਸਾਲ ਸੀ। ਡਾਕਟਰਾਂ ਨੇ ਵੀ ਇੱਕ ਲਾਈਨ ਦੇ ਵਿੱਚ ਖੜ੍ਹੇ ਹੋ ਕੇ ਉਹਨਾਂ ਦੇ ਸਤਿਕਾਰ ਦੇ ਵਿੱਚ ਸਿਰ ਝੁਕਾਇਆ ਸੀ। ਜੇਲ੍ਹ ਦੇ ਬ੍ਰਿਟਿਸ਼ ਸੁਪਰਡੈਂਟ ਨੇ ਉਹਨਾਂ ਦੇ ਸਨਮਾਨ ਦੇ ਵਿੱਚ ਆਪਣੀ ਟੋਪੀ ਲਾਹ ਦਿੱਤੀ ਤੇ ਉਹਨਾਂ ਨੂੰ ਫੌਜੀ ਸਲਾਮੀ ਦਿੱਤੀ ਗਈ।
ਉਸ ਦਿਨ ਵਾਇਸਰਾਏ ਨੇ ਲੰਡਨ ਨੂੰ ਸੁਨੇਹਾ ਭੇਜ ਕੇ ਸੂਚਿਤ ਕੀਤਾ, ਮੁੱਖ ਹੜਤਾਲ ਤੇ ਬੈਠੇ ਸਾਜ਼ਿਸ਼ ਕੇਸ ਦੇ ਜਤਿੰਦਰ ਦਾਸ ਦੀ ਅੱਜ ਦੁਪਹਿਰ 1:10 ਦੇ ਉੱਤੇ ਮੌਤ ਹੋ ਗਈ। ਬੀਤੀ ਰਾਤ ਭੁੱਖ ਹੜਤਾਲ ਤੇ ਬੈਠੇ 5 ਵਿਅਕਤੀਆਂ ਨੇ ਆਪਣੀ ਹੜਤਾਲ ਤੋੜ ਦਿੱਤੀ। ਹੁਣ ਸਿਰਫ ਭਗਤ ਸਿੰਘ, ਬਟੁਕੇਸ਼ਵਰ ਦੱਤ ਹੜਤਾਲ ਤੇ ਨੇ। ਹਜ਼ਾਰਾਂ ਲੋਕਾਂ ਨੇ ਮ੍ਰਿਤਕ ਦੇਹ ਦੇ ਦਰਸ਼ਨ ਵੀ ਕੀਤੇ। ਜਤਿੰਦਰ ਦਾਸ ਦੀ ਵਿਗੜਦੀ ਹਾਲਤ ਦੀ ਖਬਰ ਪੂਰੇ ਲਾਹੌਰ ਦੇ ਵਿੱਚ ਜੰਗਲ ਦੀ ਅੱਗ ਵਾਂਗ ਫੈਲੀ। ਹਸਪਤਾਲ ਦੇ ਆਲੇ ਦੁਆਲੇ ਲੋਕਾਂ ਦੀ ਭੀੜ ਇਕੱਠੀ ਹੋ ਗਈ। ਸੁਭਾਸ਼ ਚੰਦਰ ਬੋਸ ਉਹਨਾਂ ਨੇ ਉਹਨਾਂ ਦੀ ਮ੍ਰਿਤਕ ਦੇਹ ਨੂੰ ਕਲਕੱਤਾ ਲਿਆਉਣ ਦੀ 600 ਰੁਪਏ ਭੇਜੇ। ਲਾਹੌਰ ਤੋਂ ਕਲਕੱਤਾ ਦੇ ਵਿਚਕਾਰ ਹਰ ਸਟੇਸ਼ਨ ਤੇ ਹਜ਼ਾਰਾਂ ਲੋਕਾਂ ਨੇ ਉਹਨਾਂ ਦੀ ਮ੍ਰਿਤਕ ਦੇਹ ਨੂੰ ਸ਼ਰਧਾਂਜਲੀ ਦਿੱਤੀ। ਦੁਰਗਾ ਭਾਬੀ ਨੇ ਜੇਲ੍ਹ ਤੋਂ ਲਾਹੌਰ ਸਟੇਸ਼ਨ ਤੱਕ ਉਹਨਾਂ ਦੇ ਯਾਤਰਾ ਦੀ ਅਗਵਾਈ ਕੀਤੀ। ਉਹਨਾਂ ਦੇ ਨਾਲ ਪੰਜਾਬ ਕਾਂਗਰਸ ਦੇ ਕਈ ਪ੍ਰਮੁੱਖ ਆਗੂ ਵੀ ਮੌਜੂਦ ਸਨ। ਕਾਨਪੁਰ ਸਟੇਸ਼ਨ ਤੇ ਪਹੁੰਚ ਕੇ ਗਣੇਸ਼ ਸ਼ੰਕਰ ਵਿਦਿਆਰਥੀ ਨੇ ਜਤਿੰਦਰ ਦਾਸ ਨੂੰ ਸ਼ਰਧਾਂਜਲੀ ਦਿੱਤੀ। ਕਮਲਾ ਨਹਿਰੂ ਅੰਤਿਮ ਦਰਸ਼ਨਾਂ ਦੇ ਲਈ ਇਲਾਹਾਬਾਦ ਸਟੇਸ਼ਨ ਤੇ ਮੌਜੂਦ ਸਨ। ਜਦੋਂ ਉਹਨਾਂ ਦੀ ਮ੍ਰਿਤਕ ਦੇਹ ਹਾਵੜਾ ਪਹੁੰਚੀ ਤਾਂ ਸੁਭਾਸ਼ ਚੰਦਰ ਬੋਸ ਖੁਦ ਉਹਨਾਂ ਨੂੰ ਲੈਣ ਆਏ। ਹੁਗਲੀ ਨਦੀ ਦੇ ਕੰਢੇ ਪਹੁੰਚਣ ਦੇ ਲਈ ਘੰਟੇ ਲੱਗ ਗਏ। ਰਸਤੇ ਦੇ ਵਿੱਚ ਜਤਿੰਦਰ ਦਾਸ ਦੀ ਮ੍ਰਿਤਕ ਦੇਹ ਤੇ ਫੁੱਲਾਂ ਦੀ ਵਰਖਾ ਹੁੰਦੀ ਰਹੀ। ਸਭ ਤੋਂ ਛੂਹਣ ਵਾਲੀ ਸ਼ਰਧਾਂਜਲੀ ਆਇਰਿਸ਼ ਕ੍ਰਾਂਤੀਕਾਰੀ ਟੇਰੇਸ ਮੈਕਸਵੀਨੀ ਦੀ ਵਿਧਵਾ ਮੈਰੀ ਮੈਕਸਵੀਨੀ ਵੱਲੋਂ ਆਈ ਸੀ। ਉਹਨਾਂ ਦੇ ਪਤੀ ਦੀ ਸੰਨ 1921 ਦੇ ਵਿੱਚ 74 ਦਿਨਾਂ ਦੀ ਭੁੱਖ ਹੜਤਾਲ ਤੋਂ ਬਾਅਦ ਮੌਤ ਹੋ ਗਈ ਸੀ। ਮੈਰੀ ਨੇ ਲਿਖਿਆ ਕਿ ਸਾਡਾ ਪਰਿਵਾਰ ਜਤਿੰਦਰ ਦਾਸ ਦੀ ਸ਼ਹਾਦਤ ਤੇ ਦੁੱਖ ਅਤੇ ਮਾਣ ਦੇ ਵਿੱਚ ਭਾਰਤ ਦੇ ਲੋਕਾਂ ਦੇ ਨਾਲ ਖੜ੍ਹਿਆ। ਆਜ਼ਾਦੀ ਜ਼ਰੂਰ ਮਿਲੇਗੀ, ਕਿਉਂਕਿ ਜਿਹੜੇ ਆਇਰਿਸ਼ ਲੋਕ ਸੀ ਨਾ, ਉਹ ਬਹੁਤ ਜਦੋਂ ਮਹਾਰਾਜਾ ਦਲੀਪ ਸਿੰਘ ਵੀ ਸੀ ਉੱਥੇ, ਤਾਂ ਉਹਨੂੰ ਵੀ ਕਿਤੇ ਨਾ ਕਿਤੇ ਪ੍ਰੇਰਨਾ ਇਹਨਾਂ ਤੋਂ ਹੀ ਮਿਲੀ ਸੀ, ਆਇਰਿਸ਼ ਲੋਕਾਂ ਤੋਂ, ਤੇ ਜਿਹੜਾ ਆਜ਼ਾਦੀ ਦਾ ਸੰਘਰਸ਼ ਕਰ ਰਹੇ ਸਨ ਉਹਨਾਂ ਸਮਿਆਂ ਦਾ ਹੀ। ਮੋਤੀ ਲਾਲ ਨਹਿਰੂ ਨੇ ਕੇਂਦਰੀ ਅਸੈਂਬਲੀ ਦੇ ਵਿੱਚ ਮੁਲਤਵੀ ਮਤਾ ਪੇਸ਼ ਕਰ ਦਿੱਤਾ, ਮੁਲਤਵੀ ਮਤਾ ਪੇਸ਼ ਕੀਤਾ। ਪੰਜਾਬ ਦੇ ਦੋ ਆਗੂ ਮੁਹੰਮਦ ਆਲਮ ਤੇ ਗੋਪੀ ਚੰਦ ਭਾਰਗਵ ਨੇ ਜਤਿੰਦਰ ਦਾਸ ਦੀ ਮੌਤ ਦੇ ਵਿਰੋਧ ਦੇ ਵਿੱਚ ਪੰਜਾਬ ਕੌਂਸਲ ਤੋਂ ਅਸਤੀਫਾ ਦਿੱਤਾ। ਮੋਤੀ ਲਾਲ ਨਹਿਰੂ ਨੇ 14 ਸਤੰਬਰ ਨੂੰ ਕੇਂਦਰੀ ਅਸੈਂਬਲੀ ਦੇ ਵਿੱਚ ਲਾਹੌਰ ਜੇਲ੍ਹ 'ਚ ਕੈਦੀਆਂ ਦੇ ਨਾਲ ਦੁਰਵਿਹਾਰ ਦੇ ਵਿਰੋਧ ਦੇ ਵਿੱਚ ਮੁਲਤਵੀ ਮਤਾ ਪੇਸ਼ ਕੀਤਾ। ਉਹਨਾਂ ਸਰਕਾਰ ਤੇ ਮਨੁੱਖੀ ਭਾਵਨਾ ਦੇ ਵਿਰੁੱਧ ਕੰਮ ਕਰਨ ਦਾ ਇਲਜ਼ਾਮ ਲਗਾਇਆ। ਮਦਨ ਮੋਹਨ ਮਾਲਵੀਆ ਨੇ ਪ੍ਰਸਤਾਵ ਦਾ ਸਮਰਥਨ ਕਰਦੇ ਹੋਏ ਕਿਹਾ, ਸਰਕਾਰ ਨੂੰ ਯਾਦ ਰੱਖਣਾ ਚਾਹੀਦਾ ਹੈ ਕਿ ਉਹ ਉੱਚ ਆਦਰਸ਼ਾਂ ਵਾਲੇ ਲੋਕ ਨੇ, ਜਿਨ੍ਹਾਂ ਦੇ ਨਾਲ ਆਮ ਅਪਰਾਧੀਆਂ ਵਾਂਗ ਵਿਹਾਰ ਨਹੀਂ ਕੀਤਾ ਜਾਣਾ ਚਾਹੀਦਾ। ਇਸ ਪ੍ਰਸਤਾਵ ਨੂੰ 47 ਦੇ ਮੁਕਾਬਲੇ 55 ਵੋਟਾਂ ਦੇ ਨਾਲ ਪ੍ਰਵਾਨਗੀ ਮਿਲ ਗਈ। ਪਰ ਜਤਿੰਦਰ ਨਾਥ ਦਾਸ ਦੀ ਕੁਰਬਾਨੀ ਬੇਕਾਰ ਨਹੀਂ ਗਈ। ਉਹਨਾਂ ਦੀ ਸ਼ਹਾਦਤ ਤੋਂ 18 ਸਾਲ ਬਾਅਦ ਅੰਗਰੇਜ਼ਾਂ ਨੂੰ ਹਮੇਸ਼ਾ ਦੇ ਲਈ ਭਾਰਤ ਜਿਹੜਾ ਸੀ ਛੱਡਣਾ ਪੈ ਗਿਆ।
ਜੀ ਦੋਸਤੋ, ਇਹ ਸੀ ਜੀ ਗੱਲਬਾਤ ਕ੍ਰਾਂਤੀਕਾਰੀਆਂ ਦੀ, ਕ੍ਰਾਂਤੀਕਾਰੀਆਂ ਨੂੰ ਬੰਬ ਬਣਾਉਣੇ ਸਿਖਾਉਣ ਵਾਲੇ ਜਤਿੰਦਰ ਦਾਸ ਦੀ ਜਿਹੜੀ ਹੈ ਹੱਡ ਬੀਤੀ, 63 ਦਿਨਾਂ ਦੀ ਭੁੱਖ ਹੜਤਾਲ ਦੇ ਬਾਅਦ ਕੀ ਹਾਲਤ ਸੀ। ਕਲਮ ਸੀ Rehan Fazal ਉਹਨਾਂ ਦੀ BBC ਤੋਂ। ਮੈਂ ਤੁਹਾਡਾ ਦੋਸਤ Bhupinder Bharaj ਤੇ Doaba Radio ਦਾ ਮੰਚ।